वो यंत्र है, देवगणों का इस धरती को पुण्य का परिणाम है, मोक्ष का ये द्वार है।
ਥੋੜਾ ਪਿੱਛੇ ਹੋ ਜਾਈਏ।
ਔਰ ਸਭ ਮੇਅਰ ਮੋਤੀ ਭਾਟੀਆ ਜੀ ਨੂੰ ਔਰ
ਇੱਕ ਮਿੰਟ।
ਜੋਸ਼ੀ ਜੀ ਮੇਰੇ
ਸਰ, ਇੱਕ ਮਿੰਟ।
ਇਸ ਪਵਿੱਤਰ ਤਿਉਹਾਰ ਤੇ ਅੱਜ ਦੁਰਗਾ ਅਸ਼ਟਮੀ ਵੀ ਹੈ ਤੇ ਰਾਮ ਨੌਮੀ ਦੀ ਸ਼ੋਭਾ ਯਾਤਰਾ ਅੱਜ ਮਜੀਠ ਮੰਡੀ ਵੱਲੋਂ, ਜਿਹੜੀ ਡਰਾਈ ਫਰੂਟ ਦੀ ਪੂਰੇ ਹਿੰਦੁਸਤਾਨ ਦੀ ਵੱਡੀ ਮੰਡੀ ਹੈ, ਇੱਥੇ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਪ੍ਰਧਾਨ ਰਵਿੰਦਰ ਅਰੋੜਾ ਜੀ, ਉਹਨਾਂ ਦੀ ਟੀਮ ਹਰ ਸਾਲ ਇਸੇ ਤਰ੍ਹਾਂ ਹੀ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਕੱਢਦੇ ਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਪ੍ਰਭੂ ਰਾਮ ਕਿਰਪਾ ਕਰਨ, ਸਭ ਤੇ ਆਸ਼ੀਰਵਾਦ ਰੱਖਣ, ਸਭ ਹੱਸਦੇ ਵਸਦੇ ਰਹਿਣ, ਪ੍ਰੇਮ ਭਾਈਚਾਰਾ ਬਣਿਆ ਰਹੇ, ਪੰਜਾਬ ਤਰੱਕੀ ਕਰੇ, ਸਭ ਲੋਕ ਤਰੱਕੀ ਕਰਨ, ਤੰਦਰੁਸਤ ਰਹਿਣ। ਇਹੀ ਮੇਰੀ ਕਾਮਨਾ। ਮੈਂ ਪ੍ਰਭੂ ਰਾਮ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਭ ਨੂੰ ਆਸ਼ੀਰਵਾਦ ਦੇਣ, ਸਭ ਤਰੱਕੀਆਂ ਕਰਨ, ਤੰਦਰੁਸਤ ਰਹਿਣ। ਜੈ ਸ਼੍ਰੀ ਰਾਮ।
ਦਾ ਆਪਣੇ ਸਾਥੀ ਨਾਲ, ਰਵਿੰਦਰ ਅਰੋੜਾ ਆਪਣੇ ਸਾਥੀ ਨਾਲ ਇੱਥੇ ਆਏ ਸਾਰੇ ਸਮਾਜਿਕ ਧਾਰਮਿਕ ਸੰਸਥਾਵਾਂ ਦੇ, ਵਪਾਰੀ ਸੰਸਥਾਵਾਂ ਦਾ ਅਤੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਲਿੱਤਾ ਤੇ ਮਜੀਠ ਮੰਡੀ ਰਾਮਨੌਮੀ ਕਮੇਟੀ ਨੂੰ ਬਹੁਤ ਪਿਆਰ ਦਿੱਤਾ ਹੈ। ਅੱਗੇ ਵੀ ਦਿੰਦੇ ਆਏ ਰਹੇ ਨੇ, ਪਰ ਹੁਣ ਵੀ ਮਤਲਬ ਇਸ ਸਮੇਂ ਤੁਸੀਂ ਦੇਖਣਾ ਉਹ ਕਾਫੀ ਰਸ਼ ਹੈ ਬਾਜ਼ਾਰਾਂ ਦੇ ਵਿੱਚ ਵੀ ਔਰ ਕਾਫੀ ਬਾਜ਼ਾਰ ਸਜੇ ਹੋਏ ਨੇ ਰਾਮਨੌਮੀ ਦੇ ਉਪਲਕਸ਼ ਦੇ ਵਿੱਚ। ਮੈਂ ਆਪਣੀ ਤਰਫੋਂ ਨਹੀਂ, ਆਪਣੇ ਸਾਰੇ ਜਿੰਨੀ ਵੀ ਮਜੀਠ ਮੰਡੀ ਰਾਮਨੌਮੀ ਕਮੇਟੀ ਵਪਾਰੀ ਭਰਾਵਾਂ ਤਰਫੋਂ ਅਪੀਲ ਕਰਨਾ ਕਿ ਆਪਣਾ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ ਤੇ ਰਾਤ ਨੂੰ ਦੀਪਮਾਲਾ ਕਰਨ ਅਤੇ ਆਤਿਸ਼ਬਾਜ਼ੀ ਚਲਾਉਣ।
ਸਰ, ਕਿੰਨੇ ਚਿਰਾਂ ਤੋਂ?
ਇਹ 110 ਸਾਲ ਪੁਰਾਣੀ ਸੰਸਥਾ ਹੈ ਜੀ। ਮਜੀਠ ਮੰਡੀ ਰਾਮਨੌਮੀ ਕਮੇਟੀ 110 ਸਾਲ ਪੁਰਾਣੀ ਹੈ।
ਸਰੂਪ ਕੀ ਕੀ ਬਣਾਏ ਗਏ?
ਸਰੂਪ ਇਹਦੇ ਵਿੱਚ ਭਗਵਾਨ ਰਾਮ ਜੀ ਦੇ ਜ਼ਿਆਦਾ ਚਰਿੱਤਰ ਨੇ। ਉਸ ਤੋਂ ਬਾਅਦ ਭਗਵਾਨ ਸ਼ਿਵ ਜੀ ਦੇ ਦੋ ਸਰੂਪ ਆ ਰਹੇ ਨੇ, ਬਜਰੰਗੀ ਸੈਨਾ ਦੇ ਦੋ ਗਰੁੱਪ ਨੇ। ਉਸ ਤੋਂ ਬਾਅਦ ਆਪਣਾ ਰਾਧਾ ਕ੍ਰਿਸ਼ਨ ਜੀ ਨੇ, ਰਾਮਚੰਦਰ ਜੀ ਦੇ ਆਪਣਾ ਬਾਲ ਸਰੂਪ ਵੀ ਨੇ, ਔਰ ਮਾਤਾ ਰਾਣੀ ਦੀ ਕਾਲੀ ਮਾਤਾ ਦਾ ਸਰੂਪ ਜੇ। ਸਭ ਤੋਂ ਅਟਰੈਕਸ਼ਨ ਜਿਹੜੀ ਹੈਗੀ ਹੈ ਉਹ ਇਸ ਸ਼ੋਭਾ ਯਾਤਰਾ ਦੀ ਜਿਹੜੀ ਭਗਵਾਨ ਰਾਮ ਜੀ ਦੀ ਬਣੀ ਨਾ ਮੂਰਤੀ ਇੱਥੇ ਆਪਣਾ ਅਯੋਧਿਆ ਦੇ ਵਿੱਚ ਸੇਮ ਦੀ ਸੇਮ ਮੂਰਤੀ ਬਣਾ ਕੇ ਇੱਥੇ ਕਲਾਕਾਰ ਲਿਆ ਰਹੇ ਨੇ ਸ਼ੋਭਾ ਯਾਤਰਾ 'ਚ। ਤੁਸੀਂ ਦੇਖੋਗੇ, ਤੁਸੀਂ ਆਪ ਨਤਮਸਤਕ ਹੋ ਜਾਓਗੇ, ਐਡੀ ਸ਼ਾਨਦਾਰ ਸ਼ੋਭਾ ਯਾਤਰਾ ਇਸ ਸਾਲ ਨਿਕਲ ਰਹੀ ਹੈ।
ਕਿਹੜੀ ਕਿਹੜੀ ਜਗ੍ਹਾ ਤੇ ਜੀ?
ਇਹ ਸਾਰਾ ਮਜੀਠ ਮੰਡੀ ਤੋਂ ਆਪਣਾ ਸ਼ੁਰੂ ਹੋ ਕੇ ਝੰਡਾ ਸਿੰਘ ਬਾਗ ਬੁਰਜੀ ਤੋਂ, ਗੁੱਜਰਾਂਵਾਲਾ ਬਾਜ਼ਾਰ ਤੋਂ ਹੁੰਦੀ ਵਾਪਸੀ ਮਜੀਠ ਮੰਡੀ ਤੋਂ ਆਪਣਾ ਜਾਣ ਕਿਲ੍ਹਾ ਭੰਗੀਆਂ, ਨਮਕ ਮੰਡੀ ਚੌਂਕ, ਚਿੰਤਪੁਰਨੀ ਚੌਂਕ, ਢਾਬਸਤੀ ਰਾਮ, ਉਸ ਤੋਂ ਬਾਅਦ ਕਣਕ ਮੰਡੀ, ਦਾਲ ਮੰਡੀ ਤੋਂ ਹੁੰਦੀ ਹੋਈ ਵਾਪਸ ਗੰਡਾ ਵਾਲੇ ਬਾਜ਼ਾਰ ਤੋਂ ਮਜੀਠ ਮੰਡੀ ਸ਼ਾਮ ਨੂੰ ਸੰਪੰਨ ਹੋਏਗੀ। ਜੈ ਸ਼੍ਰੀ ਰਾਮ।
ਕਮੇਟੀ ਦਾ ਜਨਰਲ ਸੈਕਟਰੀ ਸਲੀਲ ਅਰੋੜਾ ਆਏ ਹੋਏ ਸਾਰੇ ਮਹਿਮਾਨਾਂ ਦਾ, ਜਿਹੜੇ ਵੱਖੋ ਵੱਖ ਧਾਰਮਿਕ ਸੰਸਥਾਵਾਂ, ਵਪਾਰੀ ਸੰਸਥਾਵਾਂ ਔਰ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਲੋਕ ਆਏ ਨੇ ਜਿਹੜੇ, ਉਹਨਾਂ ਦਾ ਆਉਣ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ ਦਿੰਦਾ। ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ ਔਰ ਸ਼ੋਭਾ ਯਾਤਰਾ ਦਾ ਉਹਨਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ, ਭਗਵਾਨ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ, ਅੱਜ ਸ਼ੋਭਾ ਯਾਤਰਾ ਦਾ ਜਿਹੜਾ ਰਸਤਾ ਇਹਨਾਂ ਨੇ ਨਾ ਸਜਾਵਟ ਕੀਤੀ ਹੈ, ਸ਼ਾਮ ਨੂੰ ਦੀਪਮਾਲਾ ਕਰਨ ਔਰ ਆਤਿਸ਼ਬਾਜ਼ੀ ਕਰਨ ਔਰ ਭਗਵਾਨ ਰਾਮ ਦੇ ਉਤਸਵ ਦਾ ਆਨੰਦ ਲੈਣ।
ਸਾਰੇ ਚੈਨਲ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਸਾਡੇ ਨਾਲ ਆਏ ਹੋ, ਸਾਡੇ ਨਾਲ ਸਹਿਯੋਗ ਕੀਤਾ ਹੈ। ਇਹ ਰਾਮਨਵਮੀ ਦਾ ਤਿਉਹਾਰ ਹੈ, ਇਹ ਅਸੀਂ ਵਰਸ਼ਾਂ ਤੋਂ ਮਨਾਉਂਦੇ ਆ ਰਹੇ ਹਾਂ ਔਰ ਮੈਂ ਐਸੋਸੀਏਸ਼ਨ ਵੱਲੋਂ, ਸਾਰੀ ਆਪਣੀ ਐਸੋਸੀਏਸ਼ਨ, ਵਪਾਰਿਕ ਐਸੋਸੀਏਸ਼ਨ ਵੱਲੋਂ ਸ਼੍ਰੀ ਤਰੁਣ ਚੁੱਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਵਾਸਤੇ ਹਮੇਸ਼ਾ ਆਉਂਦੇ ਰਹੇ ਆ। ਜਦੋਂ ਮੈਂ ਰਾਮ ਰਸੋਈ ਚਾਲੂ ਕੀਤੀ ਸੀ, ਇਹ ਪਹਿਲੇ ਸ਼ਖਸ ਸੀ ਜਿਨ੍ਹਾਂ ਨੇ ਮੈਨੂੰ ਇਨਕਰੇਜ ਕੀਤਾ ਕਿ ਅਨਿਲ ਜੀ, ਤੁਸੀਂ ਚੱਲੋ, ਅਸੀਂ ਤੁਹਾਡੇ ਨਾਲ ਹਾਂ। ਔਰ ਉਸ ਤੋਂ ਇਲਾਵਾ ਵੀ ਮੈਂ ਜਦੋਂ ਵੀ ਇਹਨਾਂ ਨੂੰ, ਮਤਲਬ ਹੈ, ਠੀਕ ਹੈ, ਰਾਸ਼ਟਰੀ ਮਹਾਸਚਿਵ ਬਹੁਤ ਵੱਡਾ ਵਰਡ ਹੁੰਦਾ ਅਗਰ ਦੇਖਿਆ ਜਾਵੇ ਤੇ, ਲੇਕਿਨ ਮੇਰੇ ਨਾਲ ਭਰਾਵਾਂ ਵਾਲਾ ਹੀ ਉਹਨਾਂ ਦਾ ਰਿਲੇਸ਼ਨ ਹੈ ਔਰ ਹਮੇਸ਼ਾ ਹੀ ਭਰਾਵਾਂ ਵਾਂਗ ਹੀ ਬੋਲਦੇ ਆ। ਔਰ ਇਹਨਾਂ ਦੀ ਇੱਕ ਨੇਚਰ ਹੈ ਕਿ ਹਰ ਬੰਦੇ ਨੂੰ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਨੂੰ ਹਮੇਸ਼ਾ ਪਿਆਰ ਨਾਲ ਬੁਲਾਉਂਦੇ ਆ। ਉਹ ਇਹਨਾਂ ਦਾ ਪਲੱਸ ਪੁਆਇੰਟ ਹੈ। ਇਹ ਯਾਦ ਸਮਝੋ, ਅੰਮ੍ਰਿਤਸਰ ਦੀ ਧਰਤੀ ਜਿਹੋ ਜਿਹਾ ਹੈਗਾ, ਇੱਕ ਐਸਾ ਅੰਸ਼ ਹੈ ਕਿ ਜਿਹੜਾ ਹਮੇਸ਼ਾ ਯਾਦ ਰਹਿੰਦੇ ਆ, ਇਹ ਯਾਦ ਰੱਖਦੇ ਹਰ ਬੰਦੇ ਨੂੰ। ਇਹਨਾਂ ਦੇ ਦਿਮਾਗ 'ਚ ਇੱਕ ਐਸਾ ਕੰਪਿਊਟਰ ਪਰਮਾਤਮਾ ਨੇ ਫਿੱਟ ਕੀਤਾ ਹੈ ਕਿ ਤੁਸੀਂ ਭਾਵੇਂ 25 ਸਾਲ ਵੀ ਬਾਅਦ ਵੀ ਮਿਲ ਲਓ, ਇਹ ਕੰਪਿਊਟਰ ਚੱਲ ਪੈਂਦਾ ਕਿ ਕਿਹੜਾ ਬੰਦਾ ਕਿੱਥੋਂ ਮਿਲਿਆ ਸੀ ਮੈਨੂੰ। ਔਰ ਇਸ ਚੀਜ਼ ਦੇ ਉੱਤੇ ਮੈਂ ਇੱਕ ਗੋਡ ਗਿਫਟ ਹੈ ਇਹਨਾਂ ਦੇ ਉੱਤੇ, ਪਰਮਾਤਮਾ ਨੇ ਇੱਕ ਬਖਸ਼ਿਸ਼ ਦਿੱਤੀ ਹੋਈ ਹੈ ਕਿ ਹਮੇਸ਼ਾ ਹੀ ਇਹ ਮੇਰਾ ਸਾਥ ਦਿੰਦੇ ਆ ਰਹੇ ਆ। ਔਰ ਮੈਨੂੰ ਉਮੀਦ ਹੈ ਕਿ ਮੇਰੀ ਐਸੋਸੀਏਸ਼ਨ ਦੇ ਜਿੰਨੇ ਵੀ ਕੰਮ ਹੈ, ਜਿੰਨੇ ਵੀ ਸੈਂਟਰ ਲੈਵਲ ਦੇ ਕੰਮ ਹੁੰਦੇ ਆ, ਇਹ ਬਗੈਰ ਕਿਸੇ ਦੀ ਐਡਵਰਟਾਈਜ਼ਮੈਂਟ ਤੋਂ ਬਗੈਰ ਮੇਰਾ ਕੰਮ ਕਰ ਦਿੰਦੇ ਆ। ਨਹੀਂ ਤਾਂ ਕੋਈ ਐਸੇ ਲੀਡਰ ਹੁੰਦੇ ਆ ਜਿਹੜੇ ਕਿ ਇੱਕ ਵਾਰੀ ਪਹਿਲੇ ਫੋਟੋ ਖਿਚਾਉਂਦੇ ਆ, ਉਸ ਤੋਂ ਬਾਅਦ ਕੰਮ ਕਰਦੇ ਆ। ਇਹ ਐਸੇ ਲੀਡਰ ਹੈ ਜਿਹੜਾ ਕੰਮ ਕਰਵਾਉਣ ਤੋਂ ਬਾਅਦ ਵੀ ਕਹਿੰਦਾ, "ਨਹੀਂ ਯਾਰ, ਬਸ ਤੇਰਾ ਤੇਰਾ ਕੰਮ ਹੋ ਗਿਆ ਨਾ, ਕੱਲ੍ਹ ਹੋ ਗਈ ਗੱਲ ਖਤਮ।" ਕਿਉਂਕਿ ਵਪਾਰਿਕ ਐਸੋਸੀਏਸ਼ਨ ਦੇ ਵਿੱਚ ਇਹ ਚੀਜ਼ ਦੇਖੀ ਜਾਂਦੀ ਹੈ ਕਿ ਕਿਹੜਾ ਨੇਤਾ ਸਾਡੇ ਨਾਲ ਹੈ। ਇਹ ਸੈਂਟਰ ਦੇ ਵਿੱਚ ਸਾਡੇ ਕੋਲ ਸਿਰਫ ਅੱਜ ਤੋਂ ਪਹਿਲੇ ਵੀ, ਅੱਜ ਤੋਂ ਬਾਅਦ ਵੀ ਔਰ ਅੱਜ ਵੀ ਸਿਰਫ ਤਰੁਣ ਚੁੱਘ ਜੀ ਹੈ, ਜਿਹੜੇ ਕਿ ਹਮੇਸ਼ਾ ਮੇਰੀ ਹਰ ਗੱਲ ਨੂੰ ਸਿੰਸੀਅਰ ਲੈ ਕੇ ਔਰ ਉਸੇ ਟਾਈਮ ਦੇ ਉੱਤੇ ਉਸ ਗੱਲ ਨੂੰ ਪੂਰਾ ਕਰਦੇ ਆ। ਅਗਰ ਮੈਂ ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਵੀ ਯਾਦ ਕੀਤਾ ਹੈ, ਮੈਂ ਕਦੀ ਮਹਿਸੂਸ ਨਹੀਂ ਕੀਤਾ ਕਿ ਮੈਂ ਰਾਸ਼ਟਰੀ ਮਹਾਸਚਿਵ ਨਾਲ ਗੱਲ ਕਰ ਰਿਹਾ ਮੈਂ ਜਾਂ ਮੈਂ ਕਿਸੇ ਨਾਲ ਗੱਲ। ਕਈਆਂ ਵਾਰੀ ਵੀ ਮੈਂ ਟੈਲੀਫੋਨ ਤੇ ਵੀ ਉਸ ਤਰੀਕੇ ਨਾਲ ਗੱਲ ਕਰਦਾ ਜਿਸ ਤਰ੍ਹਾਂ ਮੈਂ ਆਪਣਾ ਜ਼ੋਰ ਸਮਝ ਕੇ ਕਹਿਣਾ ਕੋਈ ਕੰਮ ਕਰਾਉਣਾ। ਔਰ ਇੱਕ ਬਹੁਤ ਅੱਛੇ ਲੀਡਰ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਇੱਕ ਐਡੀ ਵੱਡੇ ਪੋਸਟ ਹੋਣ ਦੇ ਬਾਵਜੂਦ ਉਹ ਤੁਹਾਡੇ ਨਾਲ ਰਲ ਮਿਲ ਕੇ ਚੱਲੇ ਹਮੇਸ਼ਾ। ਇਹਨਾਂ ਨੂੰ ਮੈਂ ਬੁਲਾਇਆ, ਇਹ ਆਪਣਾ ਰਾਮਨਵਮੀ ਦੇ ਹਮੇਸ਼ਾ ਹੀ ਆਉਂਦੇ ਨੇ ਮੇਰੇ ਕੋਲ। ਰਾਮ ਰਸੋਈ ਇਹਨਾਂ ਨੇ ਚਾਲੂ ਕੀਤੀ ਹੈ ਔਰ ਜਿੰਨੇ ਵੀ ਸ਼ੁਭ ਕੰਮ ਇਹਨਾਂ ਦੇ ਹੱਥੋਂ ਹੀ ਕਰਾਈਦਾ। ਮੈਨੂੰ ਇੱਕ ਵਹਿਮ ਹੈ ਕਿ ਜਿਹੜਾ ਵੀ ਕੰਮ ਇਹਨਾਂ ਕੋਲੋਂ ਕਰਾਓ, ਇਹ ਕੰਮ ਜਿਹੜਾ ਸੰਪੂਰਨ ਰੂਪ ਤੇ ਪੂਰਾ ਹੁੰਦਾ ਹੈ। ਔਰ ਅੱਗੇ ਵੀ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ ਇਹਨਾਂ ਨੂੰ, ਮਤਲਬ ਸਾਡੀ ਇਹ ਸਾਰੇ ਐਸੋਸੀਏਸ਼ਨ ਵੱਲੋਂ ਦੁਆ ਹੈ ਕਿ ਇਸ ਤਰ੍ਹਾਂ ਹੀ ਸਾਡੇ ਨਾਲ ਮਤਲਬ ਆਉਂਦੇ ਰਹਿਣ ਸਾਡੇ ਕੋਲ ਔਰ ਸਾਨੂੰ ਆਸ਼ੀਰਵਾਦ ਦਿੰਦੇ ਰਹਿਣ।
ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗ
ਦੁਆਵਾਂ ਜਿਹੜੀਆਂ ਉਹ ਪਰਮਾਤਮਾ ਵੱਲੋਂ ਹੀ ਹੁੰਦੀਆਂ। ਇਹ ਮੇਰੀ ਕੋਈ ਇਹਦੇ 'ਚ ਕੋਈ ਪਾਰਟ ਨਹੀਂ ਹੈਗਾ। ਇਹ ਇੱਕ ਵਸੀਲਾ ਹੁੰਦਾ ਹੈ, ਕਈਆਂ ਬੰਦੇ ਵਸੀਲਾ ਹੋ ਜਾਂਦੇ, ਜਿਸ ਤਰ੍ਹਾਂ ਮੰਨ ਲਓ ਤਰੁਣ ਜੀ ਇੱਕ ਵਸੀਲਾ ਬਣੇ ਔਰ ਪਰਮਾਤਮਾ ਸ਼੍ਰੀ ਰਾਮ ਨੇ ਮੇਰੇ ਅੰਦਰ ਇਹ ਚੀਜ਼ ਪਾਈ ਹੈ। ਔਰ ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਕਿੱਥੋਂ ਪੈਸੇ ਆਉਂਦੇ ਪਏ ਆ ਔਰ ਕਿਸ ਤਰ੍ਹਾਂ ਚੱਲਦੇ ਵੀ ਰਾਮ ਰਸੋਈ।
ਅੱਜ ਦੀ ਡੇਟ 'ਚ 1000, 1200 ਬੱਚੇ ਇੱਥੇ ਆ ਕੇ ਖਾਣਾ ਖਾਂਦੇ ਆ ਔਰ ਮੈਂ ਸਾਹਮਣੇ ਬੈਠ ਕੇ ਦੇਖਦਾ ਰਹਿੰਦਾ ਔਰ ਮੈਂ ਦੇਖਦਾ ਕਿ ਸਾਡੇ ਵਕਤ ਦੇ ਲੋਕਾਂ ਦੇ ਉਸ ਹੀ ਅੱਖਾਂ ਵਾ, ਉਹਨਾਂ ਦੀ ਉਹੀ ਨੱਕ ਹੈ, ਉਹੀ ਕੰਨ ਜੋ ਪਰਮਾਤਮਾ ਨੇ ਦਿੱਤਾ ਹੈ। ਲੇਕਿਨ ਅੱਜ ਦੀ ਡੇਟ ਵਿੱਚ ਜਿਹੜਾ ਸਫੇਦਪੋਸ਼ ਆਦਮੀ ਹੈ, ਉਹਦੇ ਵਾਸਤੇ ਇੰਨਾ ਕੁ ਮੁਸ਼ਕਲ ਹੋ ਗਿਆ ਆਪਣੇ ਘਰ ਨੂੰ ਚਲਾਉਣ ਵਾਸਤੇ ਕਿ ਉਹ ਛੁਪਦਾ ਫਿਰਦਾ ਰੋਟੀ ਖਾਂਦਾ ਹੈ। ਤੇ ਕਈ ਲੇਡੀਜ਼ ਆਉਂਦੀਆਂ ਜਿਹੜੇ ਬੱਚਿਆਂ ਨੂੰ ਨਾਲ ਲੈ ਕੇ ਇੱਕ ਟਾਈਮ ਦਾ ਖਾਣਾ ਖਾਂਦੀਆਂ ਔਰ ਉਸ ਤੋਂ ਬਾਅਦ ਫਿਰ 1 ਵਜੇ ਦੀ ਵੇਟ ਕਰਦੀਆਂ ਦੁਪਹਿਰ ਦੀਆਂ ਕਿ ਅਗਲੇ 24 ਘੰਟੇ ਹੋਣ ਤੇ ਅਸੀਂ ਇੱਥੇ ਆ ਕੇ ਖਾਣਾ ਖਾਈਏ। ਇਹ ਚੀਜ਼ਾਂ ਦੇਖ ਕੇ ਮੇਰੇ ਮਨ ਨੂੰ ਇੰਨੀ ਕੁ ਮਤਲਬ ਕਰੁਣਾ ਹੁੰਦੀ ਹੈ ਕਿ ਕਈ ਵਾਰ ਮੈਂ ਆਪਣਾ ਖਾਣਾ ਛੱਡ ਦਿੰਦਾ ਤੇ ਦੇਖ ਕੇ ਮੇਰਾ ਮਨ ਭਰ ਜਾਂਦਾ।
ਦੁਰਗਾ ਅਸ਼ਟਮੀ ਦੇ ਦਿਨ ਉੱਤੇ ਰਾਮਨੌਮੀ ਦੀ ਸ਼ੋਭਾ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ ਔਰ ਮਜੀਠ ਮੰਡੀ ਕਰਿਆਨਾ ਅਤੇ ਡਰਾਈ ਫਰੂਟ ਐਸੋਸੀਏਸ਼ਨ ਵੱਲੋਂ ਜਿਹੜੇ ਹਰ ਸਾਲ, ਮੇਰਾ ਖਿਆਲ 100 ਸਾਲ ਤੋਂ ਵੀ ਜਿਹਨੂੰ ਵੱਧ ਹੋ ਚੁੱਕੇ ਨੇ, ਇਹ ਪਰੰਪਰਾ ਨੂੰ ਤੋਰਦੇ ਹੋਏ ਇਸ ਦਿਨ ਦੇ ਉੱਤੇ ਮੈਂ ਆਪ ਸਭ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਅੱਗੇ ਕਾਮਨਾ ਕਰਦਾ ਪ੍ਰਭੂ ਸ਼੍ਰੀ ਰਾਮ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਭ ਤੇ ਜਿਹੜੀ ਹੈ ਉਹ ਖੁਸ਼ਹਾਲੀ ਆਵੇ ਔਰ ਮੇਰਾ ਸ਼ਹਿਰ ਜਿਹੜਾ ਹੈ ਖੁਸ਼ਹਾਲ ਔਰ ਵਧੀਆ ਸਾਫ ਸੁਥਰਾ ਆਏ। ਔਰ ਮੈਂ ਅੱਜ ਦੇ ਇਸ ਦਿਨ ਦੇ ਉੱਤੇ ਆਪ ਸਭ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ।